ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਮਾਂ ਗੁਜਰੀ ਨੂੰ ਆਖਰੀ ਫਤਿਹ ਬੁਲਾ ਕੇ ਜਾ ਚੁੱਕੇ ਨੇ ਕਚਹਿਰੀ ਦੇ ਵਿੱਚ, ਤੇ ਮਾਂ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਇਕੱਲੀ ਬੈਠੀ ਸਮੇਂ ਦੀਆਂ ਉਧੇੜ ਬੁਣ ਦੇ ਵਿੱਚ ਲੱਗੀ ਹੋਈ ਹੈ। ਅੱਜ ਸੁਰਤੀ ਨਾਲ ਪਹੁੰਚ ਜਾਂਦੀ ਹੈ ਆਪਣੇ ਪਤੀ ਪਰਮੇਸ਼ਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਆਂ ਦੇ ਚਰਨਾਂ ਦੇ ਵਿੱਚ। ਗੱਲਾਂ ਕਰੀ ਜਾ ਰਹੀ ਹੈ ਸਤਿਗੁਰਾਂ ਦੇ ਨਾਲ, ਕਹਿਣ ਲੱਗੀ ਹੈ, ਪਾਤਸ਼ਾਹ, ਅੱਜ ਤੇਰੇ ਦੋਵੇਂ ਛੋਟੇ ਪੋਤਰੇ ਤੇਰੀਆਂ ਦਸੀਆਂ ਹੋਈਆਂ ਰਾਹਾਂ ਤੇ ਚੱਲ ਕੇ ਤੇਰੇ ਕੋਲ ਪਹੁੰਚ ਰਹੇ ਨੇ। ਅੱਜ ਮੇਰੇ ਬੱਚਿਆਂ ਨੂੰ ਘੁੱਟ-ਘੁੱਟ ਕੇ ਜੱਫੀਆਂ ਪਾ ਕੇ ਪਿਆਰ ਦੇਵੀਂ, ਕਿਤੇ ਮੈਨੂੰ ਉਲਾਂਭਾ ਨਾ ਦੇ ਦੇਣ ਮੇਰੇ ਬੱਚੇ ਕਿ ਮੈਨੂੰ ਦਾਦੀ ਦਾਦੇ ਨੇ ਤੇਰੇ ਨਾਲੋਂ ਘੱਟ ਪਿਆਰ ਕੀਤਾ, ਕਿਤੇ ਮੈਨੂੰ ਉਲਾਂਭਾ ਨਾ ਦੇ ਦੇਣ। ਐਸੀਆਂ ਗੱਲਾਂ ਕਰੀ ਜਾ ਰਹੀ ਹੈ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੀ ਹੋਈ ਸੁਰਤੀ ਦੇ ਨਾਲ। ਅਚਾਨਕ ਚਿੜੀਆਂ ਦੀ ਚਹਿਚਹਾਟ ਹੁੰਦੀ ਹੈ ਬਾਹਰ ਤੇ ਮਾਂ ਦੀ ਸੁਰਤੀ ਟੁੱਟ ਜਾਂਦੀ ਹੈ। ਫਿਰ ਪਹੁੰਚ ਜਾਂਦੀ ਹੈ, ਸੋਚਣ ਲੱਗ ਜਾਂਦੀ ਹੈ ਕਿ ਮੇਰੇ ਅੱਜ ਲਾਲਾਂ ਦਾ ਕੀ ਹੋ ਰਿਹਾ ਹੋਵੇਗਾ, ਕਚਹਿਰੀ ਦੇ ਵਿੱਚ ਕੀ ਸਲੂਕ ਕਰ ਰਹੇ ਹੋਣਗੇ ਮੇਰੇ ਲਾਲਾਂ ਦੇ ਨਾਲ। ਫਤਵਾ ਦਿੱਤਾ ਹੈ ਨੀਹਾਂ ਦੇ ਵਿੱਚ ਚਿਣਨ ਦਾ, ਕੀ ਕਰ ਰਹੇ ਹੋਣਗੇ ਜਲਾਦ ਮੇਰੇ ਪੋਤਰਿਆਂ ਦੇ ਨਾਲ। ਸੁਰਤੀ ਪਹੁੰਚ ਜਾਂਦੀ ਹੈ ਅੱਜ ਜਲਾਦ ਦੇ ਕੋਲ ਤੇ ਮਾਂ ਗੁਜਰ ਕੌਰ ਜਲਾਦ ਨੂੰ ਸਵਾਲ ਪੁੱਛਦੀ ਹੈ ਸੁਰਤੀ ਦੇ ਨਾਲ। ਕਿਸੇ ਕਵੀ ਨੇ ਬੜੇ ਸੁੰਦਰ ਬੋਲ ਲਿਖੇ ਨੇ ਕੁਝ ਸਤਰਾਂ ਨੇ। ਕੀ ਆਖਦਾ ਹੈ ਕਵੀ, ਮਾਂ ਗੁਜਰੀ ਦੇ ਬੋਲ ਨੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ।
ਕਿੱਥੋਂ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਟੋਰੀ ਜੋੜੀ ਲਾਲਾਂ ਦੀ ਸਿੰਗਾਰੀ ਮੈਂ। ਕਿੱਥੋਂ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਟੋਰੀ ਜੋੜੀ ਲਾਲਾਂ ਦੀ ਸਿੰਗਾਰੀ ਮੈਂ। ਟੋਰ ਦਿੱਤੇ ਜਾ ਕੇ ਰੱਖੋ ਹਿੰਦ ਦਾ ਖਿਆਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ। ਜੀਤ ਤੇ ਜੁਝਾਰ ਵੀਰੇ ਸਵਰਗ ਚੋਂ ਬੁਲਾ ਰਹੇ, ਜੋਰਾਵਰ ਫਤਿਹ ਸਿੰਘ ਦੇਰ ਕਿਉਂ ਲਗਾ ਰਹੇ। ਜੀਤ ਤੇ ਜੁਝਾਰ ਵੀਰੇ ਸਵਰਗ ਚੋਂ ਬੁਲਾ ਰਹੇ, ਜੋਰਾਵਰ ਫਤਿਹ ਸਿੰਘ ਦੇਰ ਕਿਉਂ ਲਗਾ ਰਹੇ। ਦਾਦੇ ਨੂੰ ਵੀ ਦੱਸਣਾ ਏ ਸਾਰਾ ਹਾਲ ਚਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ। ਸੱਦ ਲਵੋ ਗੰਗੂ ਨੂੰ ਵੀ ਗਾਰਾ ਅੱਜ ਪਾ ਜਾਏ, ਸਿੱਖੀ ਦੇ ਮਹੱਲਾਂ ਤਾਈਂ ਹੱਥੀਂ ਇੱਟਾਂ ਲਾ ਜਾਏ। ਸੱਦ ਲਵੋ ਗੰਗੂ ਨੂੰ ਵੀ ਗਾਰਾ ਅੱਜ ਪਾ ਜਾਏ, ਸਿੱਖੀ ਦੇ ਮਹੱਲਾਂ ਤਾਈਂ ਹੱਥੀਂ ਇੱਟਾਂ ਲਾ ਜਾਏ। ਆਖੇਗਾ ਜ਼ਮਾਨਾ ਧੰਨ ਗੁਜਰੀ ਦੇ ਲਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ। ਕੰਧੇ ਸਰਹੰਦ ਦਿਓ ਹੰਝੂ ਨਾ ਨਿਕੇਰਿਓ, ਕੰਧਾਂ ਜਿਹੀ ਕੰਧ ਨਹੀਂ ਇਹ ਗੱਲ ਵੀ ਨਾ ਛੇੜਿਓ।
ਕੰਧੋਂ ਸਰਹੰਦ ਦਿਓ ਹੰਝੂ ਨਾ ਨੀ ਕੇਰਿਓ, ਕੰਧਾਂ ਜਿਹੀ ਕੰਧ ਨੀ ਇਹ ਗੱਲ ਵੀ ਨਾ ਛੇੜਿਓ। ਕੱਢਣੇ ਨੀ ਐਵੇਂ ਤੁਸਾਂ ਦਿਲ ਦੇ ਉਬਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਮਾਂ ਜਲਾਦ ਦੇ ਨਾਲ ਗੱਲਾਂ ਕਰ ਰਹੀ ਹੈ ਸੁਰਤੀ ਦੇ ਨਾਲ। ਐ ਜਲਾਦ, ਮੇਰੇ ਪੋਤਰਿਆਂ ਦਾ ਕੀ ਹਾਲ ਹੈ, ਦੱਸ ਕੀ ਸਲੂਕ ਕਰ ਰਹੇ ਹੋ ਮੇਰੇ ਪੁੱਤਰਾਂ ਦੇ ਨਾਲ। ਅੱਜ ਮਾਂ ਜਲਾਦ ਦੇ ਨਾਲ ਗੱਲਾਂ ਕਰੀ ਜਾ ਰਹੀ ਹੈ। ਇਤਨੇ ਨੂੰ ਮੋਤੀ ਮਹਿਰਾ ਆ ਜਾਂਦਾ ਹੈ ਤੇ ਆ ਕੇ ਸਾਰਾ ਵਰਤਾਂਤ ਸੁਣਾ ਦਿੰਦਾ ਹੈ ਮਾਂ ਨੂੰ। ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੱਸ ਦਿੰਦਾ ਹੈ, ਮਾਂ ਅੱਜ ਤੇਰੇ ਪੋਤਰੇ ਸ਼ਹੀਦੀਆਂ ਪਾ ਗਏ ਨੇ। ਖੇਡਣ ਦੀਆਂ ਉਮਰਾਂ ਦੇ ਵਿੱਚ ਇਤਿਹਾਸ ਰਚ ਦਿੱਤਾ ਹੈ ਤੇਰੇ ਪੋਤਰਿਆਂ ਨੇ। ਅੱਜ ਸ਼ਹੀਦੀਆਂ ਪਾ ਕੇ ਕੌਮ ਦੀਆਂ ਝੋਲੀਆਂ ਦੇ ਵਿੱਚ ਖੁਸ਼ੀਆਂ ਪਾਈਆਂ ਨੇ ਤੇਰੇ ਪੋਤਰਿਆਂ ਨੇ। ਸਿੱਖੀ ਦੇ ਮਹੱਲ ਉਸਾਰ ਦਿੱਤੇ ਨੇ ਅੱਜ ਸਰਹੰਦ ਦੇ ਵਿੱਚ, ਇਹ ਨੀਹਾਂ ਦੇ ਵਿੱਚ ਚਿਣੇ ਗਏ ਨੇ ਤੇਰੇ ਪੋਤਰੇ। ਦੱਸ ਦਿੰਦਾ ਹੈ ਮਾਂ ਨੂੰ ਤੇ ਮਾਂ ਸੁਣ ਕੇ ਅੱਜ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਹੋਏ ਸੁਆਸ ਚੜ੍ਹਾ ਜਾਂਦੀ ਹੈ। ਦਸੋਂ ਦੁਆਰ ਦੇ ਵਿੱਚ ਸ਼ਹੀਦੀਆਂ ਪਾ ਜਾਂਦੀ ਹੈ ਮਾਂ ਠੰਡੇ ਬੁਰਜ ਦੇ ਵਿੱਚ।